ਯਾਰ ਜਸ, ਜੇ ਕੋਈ ਬੰਦਾ ਐ ਕਵੇ ਵੀ ਸਾਡੇ ਜਵਾਕਾਂ ਨੂੰ ਬਣਾ ਦੇ, ਬਣਾ ਦੇਗਾ ਯਾਰ?
ਹਾਂਜੀ, ਕਰ ਦਾਂਗੇ, ਕਰ, ਪਰ ਟਾਈਮ ਬਾਹਲਾ ਲੱਗ ਜਾਂਦਾ ਜੀ।
ਹੈਂ? ਝਾਲ ਨਹੀਂ ਚੱਲਣੀ ਆਊਗੀ। ਨਹੀਂ ਚੱਲੂਗਾ ਬਾਈ, ਬੰਦੇ ਚੱਲਣਗੇ, ਬੰਦੇ ਦੁਨੀਆ ਧੀਂਗ ਤੋਂ ਧੀਂਗ ਪਈ ਐ, ਚੱਲਣਗੇ।
ਹੂੰ ਅਰੇ ਤਕੜੇ ਲਓ
ਹੈਂ? ਤੇ ਝਾਲ ਤੂੰ ਤੱਪੜ ਵਾਹਣ ਚ ਛੱਡਣ ਲੱਗੇ ਆ ਸਾਰਾ ਕੁਛ ਉਵੇਂ ਯਾਰ, ਲਿੰਕਾਂ ਲੁੰਕਾਂ ਗੱਲਬਾਤ।
ਬਣੇ
ਆ ਪਿੰਨਾ ਪਾਲ ਗਏ।
ਲੋੜ ਹੀ ਨਾ ਲੱਗ ਗਿਆ, ਬਸ ਆਹ ਨਹੀਂ ਨਿਕਲਦਾ।
ਅੱਛਾ ਸਹੀ ਆ।
ਚੱਲ ਚੱਲ ਜੱਸ, ਦੇਖੀ ਜਾਊਗੀ ਵੀ ਇਹਨੇ ਜੱਸ ਨੇ ਵੀ ਕਦੇ ਵੀ ਇਹ ਬਾਣ ਚ ਟਰੈਕਟਰ ਨਹੀਂ ਚਲਾਇਆ। ਇਹ ਹੈਗੀ ਆ ਜਾਨ ਹੋਰ ਸੱਟ ਕਾ ਪੂਰਾ ਕਲੈਫਟ ਤੇ ਵੀ ਬਈ ਡਲੇ ਫਾਸਦੇ ਆ ਗੁਰਮੀਤ, ਡਲੇ ਫਾਸਦੇ ਆ।
ਉੱਥੇ ਦਾ ਗਲੇ ਦਾ
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ, ਉਹ ਨਹੀਂ ਜਵਾਬ ਦਿੰਦਾ। ਹੈਂ? ਹੁਣ ਡਲੇ ਉਹ ਨਹੀਂ ਜਵਾਬ ਦਿੰਦਾ, ਲੈਫਟ ਵੀ ਫੁੱਲ ਸੜਤੀ ਆ।
ਉਹ ਨੀ ਜਵਾਬ ਦਿੰਦਾ।
ਹੈਂ? ਉੱਠਦਾ ਜੱਗੇ ਬੌਸ ਵਾਂਗੂ। ਹੂੰ, ਪਰ ਹੁਣ ਬੱਸ ਦੀ ਗੱਲ ਨਹੀਂ, ਡਲੇ ਫਸਦੇ ਆ। ਆ ਜਾਓ ਉਧਰ ਤਾਂ ਹਾਂ ਲੈ ਕੇ ਚੱਲਦੇ, ਡਲੇ ਫਸਦੇ ਉਹਦੇ ਬੱਸ ਦੀ ਗੱਲ।
ਨਹੀਂ, ਉਹ ਤੇ ਨਾਲ ਨਾਲ
ਦੇਖ ਪ੍ਰੀਤ ਆ, ਮੈਂ ਤਾਂ ਲੋ ਗੇਅਰ ਲਾ ਲਿਆ ਹਨਾ ਜੱਸ।
ਹਾਂਜੀ, ਉਹ ਉਹ ਕੰਟਰੋਲ
ਕੰਟਰੋਲ ਵੀ ਕੰਮ ਕਰਦਾ। ਉਹ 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 ਦੇਖੋ ਕੰਟਰੋਲ ਆ ਪ੍ਰੀਤ, ਉਹ ਦੇਖ ਕੰਟਰੋਲ ਓਏ।
ਇਹ ਕਮਾਲ ਗੱਲਬਾਤ ਆ। ਹੂੰ ਤੂੰ ਵੀ ਚੱਕਦਾ ਤਾਂ ਉਹਨੂੰ।
ਹੈਂ? ਲੈਫਟ ਬਾਈ ਸਿੱਟੀ ਵੀ ਆ, ਫਿਰ ਥੱਲੇ ਫਸ ਗਿਆ ਡਲੇ, ਉਹ ਦੇਖ ਡਲੇ ਮੂਹਰੇ ਲਾ।
ਉਹਦੇ ਡਲੇ ਲਈ ਜਾਂਦਾ ਉਹਦੇ ਧੱਕੀ।
ਹੈਂ? ਇਹ ਤਾਂ ਯਾਰ ਜਿਵੇਂ ਬਾਹਰਲੇ ਮੁਲਕ ਵਾਲੇ ਨਹੀਂ ਕਰੋ, ਇਹ ਤਾਂ ਮਾਡਲ ਜੇ ਲਾਂਚ ਕਰਦੇ ਕਿਤੇ ਉਵੇਂ ਬਣਾਏ ਹੋਵੇ ਥਾਂ ਵੀ ਜੱਸ ਹਨਾ ਓਏ।
ਹਾਂਜੀ, ਇਹ ਪੈਚ ਬਣਾਈ ਵੀ ਹੈ,
ਹਨਾ ਕੋਠੇ ਕਾਠੇ ਤੇ ਸਿੱਟ ਕੇ ਮਿੱਟੀ ਉਵੇਂ ਹਨਾ ਭੁਰਭੁਰੀ ਕਰਕੇ ਐਂ ਬਣਾਇਆ ਹੋਵੇ ਸਿਸਟਮ, ਫੇਰ ਗੱਲ ਬਣ ਜੇ।
ਪੈਚ ਬਣਾਈ ਹੋਈ
ਨਹੀਂ ਨਹੀਂ, ਜ਼ੋਰ ਬਹੁਤ ਲਾਉਂਦਾ, ਟਾਇਰ ਨਹੀਂ ਘਮਾਉਣੋਂ ਹਟਦਾ।
ਜ਼ੋਰ ਤਾਂ ਯਾਰ, ਹੂੰ ਜ਼ੋਰ ਤਾਂ ਉਹ ਉਹ ਗਲਾ ਫਸ ਗਿਆ ਉਹਦੇ ਮੂਹਰੇ।
ਰੂਟਾਵੇਟਰ ਵੀ ਚਲਾ ਕੇ ਦੇਣੇ ਆ ਹੁਣ।
ਰੂਟਾਵੇਟਰ ਵੀ ਚਲਾਉਣਾ, ਰੂਟਾਵੇਟਰ ਇੱਥੇ ਵਾਲਾ ਵਧੀਆ ਚੱਲੂ।
ਇੱਥੇ ਪਾ ਲਾਂਗੇ।
ਕਿ ਮੈਂ ਮੋੜੀ ਖਾ ਇੱਥੋਂ ਮੁੜਦਾ ਐ, ਹਲ ਲੱਗਿਆ ਲਗਾਇਆ ਸਣੇ ਮੁੜ ਪੂ। ਜੇ ਲੈਫਟ ਚੱਕਣੀ ਹੋਵੇ ਮਾੜੀ ਜੀ ਚੱਕੀ ਜਾਊਗੀ ਇੱਥੋਂ ਤੇਰੇ ਇਹ ਤੋਂ।
ਨਹੀਂ, ਇਹਦੇ ਤੋਂ ਨਹੀਂ ਹੈਗੀ ਹੈਗੀ, ਕਰਨੀ ਆ ਜੀ ਲੈਫਟ।
ਚੱਕ ਖਾ ਲੈਫਟ ਮਾੜੀ ਜੀ, ਲੈਫਟ ਉੱਥੋਂ ਹੀ
ਲੈਫਟ ਉਸੇ ਚੱਕੀ ਜਾਊਗੀ।
ਲੈਫਟ ਉਹ ਲੀਵਰ ਤੇ ਚੱਕਣੀ ਪੈਣੀ ਆ।
ਚੱਕੀ ਜਾਊ। ਲੈਫਟ ਮੈਂ ਜਾ ਕੇ ਚੱਕਦਾ ਫਿਰ। ਮੁੜਿਆ ਮੁੜਿਆ।
ਹਾਂ, ਖੁੱਲਾ ਹੋਵੇ ਨਾ ਫੇਰ ਰਹਿਲ ਵਧੂ ਇਹ।
ਹੂੰ ਉਹ ਡਲੇ ਐਡੇ ਐਡੇ ਡਲੇ ਫਸ ਗਏ ਯਾਰ।
ਆਹੋ ਐ ਤਾਂ ਆਮ ਟਰੈਕਟਰ
ਬੈਕ ਕਰਦੇ ਬਸ।
ਬੈਕ ਕਰ ਇੱਥੋਂ ਹੀ। ਹਾਂ,
ਚੱਕ ਚਾਚੂ।
ਲੈਫਟ ਚੱਕਿਓ।
ਲੈਫਟ ਚੱਕ। ਲੈਫਟ ਕਿਹੜੇ ਤੋਂ ਚੱਕਦਾ ਸੀ, ਕਿਹੜੇ ਲੀਵਰ ਤੋਂ?
ਹਾਂ, ਬਾਹਰਲੇ ਤੋਂ।
ਦੇਖੋ ਰੋਕ ਤਾਂ ਸਹੀ ਫਿਰ, ਤੂੰ ਤਾਂ ਬਦਲੇ ਲਈ ਜਾਂਦਾ ਉਹਦੇ। ਚੱਕ ਵੀਰ।
ਮੈਂ ਟਰੈਕਟਰ ਗਾਂਹ ਨੂੰ ਕਰੋ ਉੱਥੇ ਹੁਣ ਚੱਕੂ।
ਚੱਕੋ ਮਾੜੀ, ਜ਼ੋਰ ਨਾਲ ਚੱਕਣੀ ਪੈਣੀ ਆ, ਹਲ ਭਾਰੇ ਆ।
ਹਾਂ ਲੈ ਚੱਕੀ ਗਈ। ਹਾਂ ਉਹ ਮੈਨੂੰ ਹੀ ਹਿਸਾਬ ਨਹੀਂ ਭਰਾਵਾ, ਉਹਦਾ ਲੀਵਰ ਡਿੱਗ ਪੈਂਦਾ, ਲੀਵਰ ਦੇ ਨਾਲ ਹੀ ਚੱਕੀ ਦੀ ਆ।
ਉਹ ਲੀਵਰ ਦੇ ਨਾਲ ਹੀ ਚੱਕੀ ਦੀ ਹੈ ਚਾਚੂ। ਹੂੰ ਤੂੰ ਖੜਾ ਦਿੰਨਾ ਉਹਨੂੰ।
ਮੈਂ ਸਮਝ ਗਿਆ ਯਾਰ, ਮੈਨੂੰ ਹੁਣ ਸਮਝ ਆ ਗਈ ਗੱਲ। ਉਹ ਲੀਵਰ ਨਾਲ ਹੀ ਚੱਕੀ ਦੀ, ਉਹ ਡਾਇਰੈਕਟ ਹੀ ਆ ਲੀਵਰ ਤੋਂ।
ਆਰੇ ਮਾਰਦੀ ਤੁਣ ਕੇ ਲੈਫਟ।
ਹੂੰ
ਦੋਨੇ ਲੀਵਰ ਵੀ ਤੁਰਦੇ ਆ।
ਲਿਆ ਰੂਟਾਵੇਟਰ ਪਾ ਇਹਦੇ ਮਗਰ। ਇੱਕ ਪੀਟੀ ਵਾਲਾ ਗੇਅਰ ਆਪਾਂ ਉਹੀ ਛੱਡੀ ਫਿਰਦੇ ਆ ਇਹਦਾ।
ਉਹ ਐਂ ਕਸੀ ਜਾਂਦੀ ਆ, ਭਾ ਰੂਟਾਵੇਟਰ ਪਾ, ਰੂਟਾਵੇਟਰ।
ਚਲੋ ਹੁਣ ਪਾ।
ਕਿਆ ਚੱਕ ਕੇ ਮਾੜਾ ਰੁਪਏ
ਹੂੰ ਸਾਰਾ
ਹਾਂ, ਉਮੀ ਘੁੰਮਦਾ। ਲਾ ਦੇ ਬਈ।
ਮੰਮੀ ਕੋਲ
ਉਵੇਂ ਹੀ। ਚੱਲ
ਪਾਣੀ ਲੈਣਾ ਮੈਂ ਲੈਣਾ।
ਉਹਨਾਂ ਟਾਈਮ ਹੀ ਲੱਗ ਜਾਂਦਾ ਸੰਦ ਲਾਉਣ ਪਹੁੰਚ ਵੀ। ਹੈਂ, ਕ੍ਰਾਸ ਵੀ ਆ ਬਈ।
ਕਰਾ ਫੜਾਈ।
ਉਹ ਦੇਖੀ ਬਾਈ,
ਉਹ ਫੇ ਬੱਚਾ ਹੁੰਦਾ ਨਿੱਕਾ
ਆ ਨਾਟੇ ਇਹਦੇ ਵਿੱਚ ਖੋਲਣਾ ਵਾ ਕਿ ਨਹੀਂ?
ਉਹ ਦੇਖੀ ਬਾਈ ਕ੍ਰਾਸ ਉਵੇਂ ਆ ਲੰਘ ਲੈਣ ਤੇ ਮੋਟਰ।
ਨਾਟੇ ਕੱਢਣ ਵਾਲੇ ਆ ਇਹਦੇ
ਕ੍ਰਾਸ ਪਹਿਲਾਂ ਪਾ ਲਓ,
ਆ ਦੇਖੀ ਪਤਾ
ਨਾਟਕ ਖੋਲਦਾ
ਕ੍ਰਾਸ ਪਾ ਲਓ ਪਹਿਲਾਂ।
ਕਰੇ ਸੀ
ਉਹ ਹੈ ਕਿਉਂ ਖੋਲ।
ਜੱਸ ਤੇਰਾ ਜ਼ਰੂਰੀ ਆ ਯਾਰ, YouTube channel subscribe ਕਰਨਾ ਲੋਕਾਂ ਦਾ ਜ਼ਰੂਰੀ ਆ ਯਾਰ।
ਕਰੇ ਸੀ ਆ ਗਿਆ।
ਪੰਤਾਲੀ ਸੌ ਸਬਸਕ੍ਰਾਈਬਰ ਦਿਲ ਤੋੜਦਾ ਯਾਰ।
ਹੋਰ ਜੀ, ਆ ਮਿਹਨਤ ਦੇਖੋ ਆਪਣੀ ਕਿੰਨੀ ਆ ਤੁਸੀਂ।
ਹੈਂ, ਪੰਤਾਲੀ ਸੌ ਸਬਸਕ੍ਰਾਈਬਰ ਯਾਰ ਜਮਾਂ ਹੀ ਦਿਲ ਤੋੜਨ ਵਾਲੀ ਗੱਲ ਆ ਯਾਰ ਵੱਡੇ ਬਾਈ। ਉਹ ਉਧਰ ਫੋਨ ਤੇ ਗੱਲ ਕਰਦਾ, ਵਿੱਚ ਹੀ ਆਈ ਜਾਂਦੀਆਂ ਫੋਨ ਵਾਲੀਆਂ ਗੱਲਾਂ ਉਹਦੀਆਂ।
ਅੱਛਾ।
ਜਾਂ ਉਹਦਾ ਮੈਕ ਲਾ ਲਿਆ, ਮੈਕ ਲਾ ਲਿਆ।
ਬੜਾ ਖੋਲੀ ਆ, ਆਹ ਢਿੱਲਾ ਕਰ ਦੇ ਇਹਨੂੰ।
ਤੇਰੀ ਬਾਤ ਆਈ ਜਾਂਦੀ ਬਸ।
ਹਾਂ, ਤੇ ਉਹ ਤਾਂ ਆਊਗੀ ਆਊਗੀ।
ਚਲੋ ਵੀ।
ਵੱਡੇ ਬਾਈ ਤੂੰ ਹੀ ਲਾ ਲਾ ਮੈਕ। ਹਾਂ, ਆ ਦੇਖ ਤਾਂ ਸਹੀ ਬਈ, ਕ੍ਰਾਸ ਕਰਾਸ ਬਣਾਏ ਯਾਰ ਉਹਨੇ। ਹੈਂ,
ਕ੍ਰਾਸ ਨਹੀਂ ਪਾਇਆ ਇਹਨਾਂ ਨੇ ਪੂਰਾ।
ਇਹ ਤਾਂ ਗੱਲ ਕਰ ਬੰਦੇ ਸੁਸਾਇਟੀ ਵਾਲੇ ਮਾੜੇ ਆ ਇਹਨਾਂ ਦੇ, ਜਿਹੜੇ
ਆ ਕਿੱਥੇ ਇੱਧਰ
ਸੰਦ ਨਹੀਂ ਪੈਂਦਾ।
ਸੰਦ ਨਹੀਂ ਪਵਾਉਂਦੇ ਇਹਨਾਂ ਤੋਂ।
ਆ ਫੜ ਕੇ ਰੱਖ। ਆ ਫੜ।
ਹੈਂ, ਹੁਣ ਮਾਲਕ ਕੱਲਾ ਕੀ ਕੀ ਕਰੇ।
ਆ ਆ ਪਾਈ ਇਧਰੋਂ ਪਾਈ ਇਧਰੋਂ। ਇਹ ਰੰਗ ਹੋਇਆ ਵਾ ਕਰਕੇ ਆਈ ਥੋੜਾ ਜਿਹਾ।
ਹੂੰ, ਹੁਣ ਉਧਰੋਂ ਕੱਢਤਾ।
ਹੁਣ ਪਿਆ ਗਾ, ਹੁਣ ਸਹੀ ਆ। ਇਧਰੋਂ ਪਾ। ਨਹੀਂ ਨਹੀਂ ਪੈ ਜਾਣਾ।
ਉਹ ਵਿਚਾਲੋਂ ਵਾਧਾ ਵੀ ਆ ਓਏ ਭਾਈ।
ਹਾਂਜੀ।
ਕਰੋ ਚੱਜ ਨਾ ਪਾ ਲਓ।
ਹਾਂ, ਕ੍ਰਾਸ ਭੰਨ ਦੂਗਾ ਨਟ ਨੁੱਟ ਕੋਈ ਬਟੇ ਚਾੜ ਦੂ।
ਆ ਪਾਈ ਹੁਣ।
ਲੈ ਹੁਣ ਲੱਗੂ ਪਤਾ ਵੀ ਪ੍ਰੀਤ। ਇਹਦਾ ਕਿਤੇ ਨਾ ਹੁਣ ਇੱਕੋ ਹੀ ਗੱਲ ਦੀ ਕਮੀ ਆ ਬਈ ਕਿਤੇ ਜਗ੍ਹਾ ਵੀ ਉਵੇਂ ਬਣਾਈ ਹੋਵੇ ਕੋਠੇ ਕਾਠੇ ਤੇ,
ਪਰਮਵੀਰ ਉਹ ਡਲ ਗਈ ਤਾਂ
ਹਨਾ।
ਆ ਵੀ ਆ ਪਿਆ ਹਨਾ।
ਲਿਆ।
ਚੱਲ ਜੱਸ
ਦੇਖੀ ਹੁਣ ਸਹੀ ਆ ਇੱਧਰ।
ਨਿਕਲਦਾ ਤਾਂ ਨਹੀਂ ਕ੍ਰਾਸ ਕਹਿੰਦੇ ਚੜ ਗਿਆ।
ਮੈਂ ਕਦੇ ਤੂੰ ਦੇਖ ਲੈ।
ਉਹ ਰੰਗ ਦਾ ਕਰਕੇ ਮਾੜਾ ਜਿਹਾ ਸਿਰੇ ਤੋਂ
ਚੱਲ
ਨਿਕਲਦਾ ਨਹੀਂ।
ਸਹੀ ਲੱਗੇ ਆ, ਦੇਖੀ ਇੱਧਰ ਸਹੀ ਹੈ।
ਲੈ ਚੋਲ।
ਸਹੀ ਹੈ, ਸਹੀ ਹੈ ਵੀਰੇ।
ਬਸ ਠੀਕ ਆ ਫਿਰ।
ਇਹ ਟਰੈਕਟਰ ਓਰੀਜਨਲ ਆਵਾਜ਼ ਦੇ ਨਾਲ ਜੱਸ ਦੇ ਪੇਜ ਤੇ ਚੱਲਣਾ। ਆ ਆ ਲੋ ਲੋ ਓਏ ਦੇਖੋ ਬਣਾਉਂਦਾ ਮਗਰ ਮਿਸ਼ਰੀ ਕਰ ਗੱਲ ਪ੍ਰੀਤ, ਐਗਰੀ
ਹਾਂ।
ਵੀਡੀਓ ਆਪਣਾ ਕ੍ਰਾਸ ਮੈਨੂੰ ਲੱਗਦਾ ਢਿੱਲਾ ਹੋਇਆ ਥੋੜਾ।
ਜ਼ੋਨ ਵਾਲਿਆਂ ਨੂੰ ਟੱਕਰ ਦੇਈ ਜਾਂਦਾ ਹੈ।
ਬਸ ਮਾਰ ਰੋਕੀ।
ਰੋਕ ਲਾ।
ਜਾ।
ਕ੍ਰਾਸ ਸਲਿੱਪ ਕਰਦਾ ਸੀ ਜੀ।
ਹੂੰ, ਉਹੀ ਆ, ਕ੍ਰਾਸ ਹੀ ਆ, ਰੰਗ ਦਾ ਕਰਕੇ ਗਾਂਹ ਨਹੀਂ ਨਾ ਚੜਦਾ।
ਇਹ ਸਪੀਡ ਦੇ ਚੱਕਰ ਹਾਈ ਕਰਦੇ।
ਨਹੀਂ ਨਹੀਂ, ਸਹੀ ਆ।
ਫਿਰ ਟਰੈਕਟਰ ਵੀ ਹਾਈ ਤੇ ਹੋ ਜਾਣਾ ਆਪਣਾ।
ਹਾਂ, ਫਿਰ ਟਰੈਕਟਰ ਬਾਹਲਾ ਭੱਜੂ।
ਨਹੀਂ ਲੋਟ ਆ।
ਹੈ ਕਮਾਲ। ਉਹ ਦੇਖ ਬਾਈ, ਇਹ ਤੇ ਵੀ ਤੁਣਕੇ ਮਾਰਦੀ ਹੈ ਲੈਫਟ। ਉਹ ਲੈ ਗਿਆ ਭਾਈ ਤੇਰਾ ਕ੍ਰੋਸ।
ਕ੍ਰਾਸ ਆਪਣਾ ਰੰਗ ਦਾ ਕਰਕੇ ਨਾ ਕ੍ਰਾਸ ਟਾਈਟ ਆ।
ਰੰਗ ਦਾ ਕਰਕੇ ਨਾ। ਹੂੰ।